ਜਾ ਰਹੇ ਹਾਂ ਅਸੀਂ Benny ਦੀ ਦਵਾਈ ਲੈ ਕੇ। ਇਹ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਰੋਂਦਾ ਸੀਗਾ ਤੇ ਅੱਜ ਫਾਈਨਲੀ ਡਾਕਟਰ ਕੋਲ ਲੈ ਗਏ ਤੇ ਡਾਕਟਰ ਕਹਿੰਦੇ ਬਿਲਕੁਲ ਠੀਕ ਆ, ਇਹ ਨਖਰੇ ਕਰਦਾ ਆ, ਇਹ ਨਖਰੇ ਕਰਦਾ, ਕੁਛ ਨਹੀਂ ਹੋਇਆ ਇਹਨੂੰ। ਤੇ ਅੱਜ ਇਹਨੇ ਅੱਧੀ ਡਰੈਸ ਜਿਹੜੀ ਕੁੜੀਆਂ ਵਾਲੀ ਪਾਈ ਆ, ਅੱਧੀ ਮੁੰਡਿਆਂ ਵਾਲੀ ਹੈ ਨਾ। ये दीदी की है ना, ये दीदी की टॉप है, बहुत अच्छी लग रही है, है ना? ਕੁੜੀ ਲੱਗਦਾ ਪਿਆ ਕੁੜੀ। हम्म चलो चलिए नीचे ਹੁਣ जाके खाना बनाए, जो आधा रह गया था। दाल हम बना के चले गए थे। हाँ, है ना? बस चावल बनाने हैं, है ना? नानी भी ठीक नहीं है, है ना? तो खाना बनाना है, तो फिर आप लेट जाना, आराम से खेलना, मैं खाना बना लूँगी, है ना? है ना बुग्गी, है ना सोना? ਤੇ ਖਾਣਾ ਮੈਂ ਬਣਾ ਲਿਆ ਸੀ ਦੂਸਰੇ ਦਿਨ, ਕਿਉਂਕਿ ਮੰਮੀ ਸ਼ਾਮ ਨੂੰ ਤੇ ਮੰਮੀ ਬਿਲਕੁਲ ਠੀਕ ਨਹੀਂ ਸੀ। ਕੋਲਡ ਕਫ ਬਹੁਤ ਜ਼ਿਆਦਾ ਹੋਇਆ ਸੀ, ਫੀਵਰ ਵੀ ਹੋਇਆ ਸੀਗਾ ਤੇ ਮੈਂ ਦਵਾਈ ਇਹਦੇ ਦਵਾਈ ਵੀ ਲੈਣ ਜਾਣਾ ਸੀ ਕਿਉਂਕਿ ਇਹ ਠੀਕ ਨਹੀਂ ਸੀਗਾ। ਤੇ ਇਹ ਹੁਣ ਮੈਂ ਦੂਸਰੇ ਦਿਨ ਮਾਰਨਿੰਗ ਦੀ ਵੀਡੀਓ ਬਣਾਉਂਦੀ ਪਈ ਹਾਂ। ਤੇ ਅੱਜ ਦੇ ਦਿਨ ਇਹਦੇ ਲੱਗਣਾ ਸੀ ਇੰਜੈਕਸ਼ਨ ਤੇ ਮੰਮੀ ਨੇ ਸਵੇਰੇ ਸਵੇਰੇ ਆਲੂ ਵੀ ਬੋਇਲ ਕਰਕੇ ਰੱਖ ਦਿੱਤੇ ਸੀ, ਘਰ ਦਾ ਸਾਰਾ ਕੰਮ ਵੀ ਕਰ ਲਿਆ ਸੀਗਾ ਤੇ ਵਿੱਚ ਸਿਰਫ ਮੈਂ ਅਜਵਾਇਣ ਪਾਈ ਹੈ, ਬਾਕੀ ਮੰਮੀ ਨੇ ਸਾਰਾ ਕੁਝ ਤਿਆਰ ਕਰਕੇ ਰੱਖਿਆ ਸੀ ਤੇ ਆਲੂ ਜਿਹੜੇ ਉਹ ਮੈਸ਼ ਕੀਤੇ ਸੀਗੇ। ਪਰ ਸਵੇਰੇ ਸਵੇਰੇ ਹੋ ਗਈ ਮੰਮੀ ਦੇ ਨਾਲ ਮੇਰੀ ਲੜਾਈ, ਕਿਉਂਕਿ ਮੰਮੀ ਨੇ ਜਿੱਦਾਂ ਕਿ ਹੈਲਥ ਸੈਂਟਰ ਦੇ ਵਿੱਚ ਇੰਜੈਕਸ਼ਨ ਲੱਗਣੇ ਸੀਗੇ ਤੇ ਛੱਬੀ ਨੂੰ ਲੱਗਣੇ ਸੀਗੇ ਤੇ ਇਹ ਵੀ ਪਤਾ ਸੀ ਛੱਬੀ ਨੂੰ ਲੱਗਣੇ ਆ, ਤੇ ਮੰਮੀ ਨੇ ਟਾਈਮਿੰਗ ਨਹੀਂ ਪਤਾ ਕੀਤੀ, ਕਿਉਂਕਿ ਮੈਂ ਉੱਠਦੀ ਹਾਂ ਲੇਟ, ਮੈਨੂੰ ਸਾਰੀ ਰਾਤ ਮਤਲਬ ਮੇਰਾ ਇੱਦਾਂ ਹੀ ਡਿਸਬੈਲੈਂਸ ਹੋਇਆ ਰਹਿੰਦਾ। ਇਸ ਕਰਕੇ ਥੋੜ੍ਹਾ ਮਾਰਨਿੰਗ 'ਚ ਮਤਲਬ ਲੇਟ ਮੈਂ ਇੰਨਾ ਜ਼ਿਆਦਾ ਵੀ ਨਹੀਂ ਉੱਠਦੀ, ਜਿੱਦਾਂ ਸਾਢੇ ਸੱਤ ਜਾਂ ਸੱਤ ਵਜੇ ਤੱਕ ਇਹ ਜੇ ਮੈਨੂੰ ਜਗਾਉਂਦਾ ਹੁੰਦਾ ਨਾ, ਤੇ ਫਿਰ ਮੈਂ ਉਸ ਤੋਂ ਬਾਅਦ ਇੱਕ ਘੰਟਾ ਹੋਰ ਸੋ ਜਾਂਦੀ ਹਾਂ। ਜੇ ਫਿਰ ਮੈਂ ਅੱਠ ਵਜੇ ਉੱਠਾਂ ਜਾਂ ਸਾਢੇ ਅੱਠ ਉੱਠਾਂ, ਫਿਰ ਮੈਂ ਉਸ ਤੋਂ ਬਾਅਦ ਨਹੀਂ ਉੱਠਦੀ, ਸੌਂਦੀ। ਤੇ ਇਸ ਕਰਕੇ ਮੈਨੂੰ ਮਤਲਬ ਕਿ ਥੋੜ੍ਹਾ ਲੇਟ ਹੋ ਗਿਆ ਅੱਜ, ਮਤਲਬ ਪਹਿਲੇ ਸੱਤ ਵਜੇ ਉੱਠੀ ਸੀ। ਮੈਂ ਕਿਹਾ ਕਿ ਚਲੋ ਮੈਂ ਅੱਧਾ ਘੰਟਾ ਸੋ ਜਾਂਦੀ ਹਾਂ, ਪਰ ਫਿਰ ਵੀ ਮੈਂ ਇੱਕ ਘੰਟਾ ਸੋ ਲਿਆ। ਪਹਿਲਾਂ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਸਵੇਰੇ ਸੱਤ ਵਜੇ ਉੱਠ ਗਈ ਹਾਂ, ਜਲਦੀ ਜਲਦੀ ਕੰਮ ਕਰਕੇ ਤੇ ਫਿਰ ਡਾਕਟਰ ਕੋਲ ਵੀ ਜਾਣਾ ਇੰਜੈਕਸ਼ਨ ਲਗਵਾਉਣ। ਤੇ ਫਿਰ ਮੈਨੂੰ ਨੀਂਦ ਆਈ ਹੋਈ ਸੀ, ਮੰਮੀ ਨੇ ਇਹਨੂੰ ਫੜ ਲਿਆ, ਮੈਂ ਇੱਕ ਘੰਟਾ ਹੋਰ ਸੋ ਲਿਆ ਤੇ ਮੰਮੀ ਨੇ ਸਾਰਾ ਕੰਮ ਵੀ ਖਤਮ ਕਰ ਲਿਆ ਸੀ। ਫਿਰ ਮੈਂ ਜਦੋਂ ਰੋਟੀ ਬਣਾਉਣ ਲੱਗੀ ਤਾਂ ਮੰਮੀ ਨੂੰ ਮੈਂ ਪੁੱਛਿਆ, ਪਹਿਲੇ ਮੈਂ Benny ਨੂੰ ਨਲਾ ਦਿੱਤਾ, ਕਿਉਂਕਿ ਕਹਿੰਦੇ ਕਿ ਇਹ ਜਿਹੜੇ ਇੰਜੈਕਸ਼ਨ ਹੁੰਦੇ ਆ ਨਾ ਡੇਢ ਮਹੀਨੇ ਵਾਲੇ, ਇਹ ਲਗਵਾ ਕੇ ਫਿਰ ਉਸ ਤੋਂ ਬਾਅਦ ਨਹਾਈਦਾ ਨਹੀਂ ਹੈਗਾ। ਸ਼ਾਇਦ ਜਿਹੜੇ ਉਹ ਉੱਠ ਜਾਂਦਾ ਨਾ ਜਿੱਥੇ ਇੰਜੈਕਸ਼ਨ, ਉਹ ਵਾਲੇ ਦੋਨੋਂ ਪਾਰਟ ਜਿਹੜੇ ਹੁੰਦੇ ਆ ਉਹ ਫੁੱਲ ਜਾਂਦੇ ਆ, ਥੋੜ੍ਹੇ ਰੈੱਡ ਵੀ ਹੋ ਜਾਂਦੇ ਆ ਤੇ ਇਹਦੇ ਵੀ ਹੋ ਗਏ ਆ ਤੇ ਥੋੜ੍ਹੀ ਗਿਲਟੀ ਟਾਈਪ ਬਣ ਜਾਂਦੀ ਆ ਤੇ ਸ਼ਾਇਦ ਉੱਥੇ ਪਾਣੀ ਦਾ ਟੱਚ ਜਿਹੜਾ ਉਹ ਖਰਾਬ ਕਰ ਸਕਦਾ ਉਹਨੂੰ, ਹੈ ਨਾ, ਫੋੜਾ ਟਾਈਪ। ਤੇ ਇਸ ਕਰਕੇ ਮੈਂ ਪਹਿਲੇ ਇਹਨੂੰ ਨਲਾ ਦਿੱਤਾ, ਫਿਰ ਮੈਂ ਆ ਗਈ, ਮੈਂ ਕਿਹਾ ਕਿ ਮੈਂ ਰੋਟੀ ਬਣਾ ਲੈਂਦੀ ਹਾਂ। ਮੰਮੀ ਮੈਨੂੰ ਕਹਿੰਦੇ ਬਾਰਾਂ ਵਜੇ ਜਾਣਾ, ਮੈਂ ਕਿਹਾ ਚਲੋ ਠੀਕ ਆ, ਦਸ ਵਜੇ ਹਜੇ, ਉਦੋਂ ਤੱਕ ਰੋਟੀ ਦਾ ਵੀ ਹੋ ਜਾਣਾ ਤੇ ਮੈਂ ਵੀ ਕੱਪੜੇ ਵਗੈਰਾ ਧੋ ਕੇ ਫਿਰ ਨਹਾ ਕੇ ਫਿਰ ਉਸ ਤੋਂ ਬਾਅਦ ਚੱਲ ਜਾਂਗੀ, ਕਿਉਂਕਿ ਪਿੰਡ 'ਚ ਹੀ ਜਾਣਾ। ਤੇ ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਕਨਫਰਮ ਆ ਕਿ ਬਾਰਾਂ ਵਜੇ ਜਾਣਾ ਆ? ਤੇ ਮੰਮੀ ਕਹਿੰਦੇ ਉਹ ਬਾਰਾਂ ਵਜੇ ਤੱਕ ਹੀ ਬੈਠਦੇ ਆ, ਹੁੰਦੇ ਆ। ਫਿਰ ਮੈਨੂੰ ਗੁੱਸਾ ਆ ਗਿਆ, ਮੈਂ ਕਿਹਾ ਕਿ ਤੁਸੀਂ ਪੁੱਛਿਆ ਨਹੀਂ, ਉੱਦਾਂ ਪੁੱਛ ਪੁੱਛੇ ਬਿਨਾਂ ਤੁਸੀਂ ਆਪਣੇ ਅੰਦਾਜ਼ੇ ਨਾਲ ਕਹੀ ਜਾਂਦੇ ਆ, ਕਿਉਂਕਿ ਇੰਜੈਕਸ਼ਨ ਆਲਰੇਡੀ ਇਹਦਾ ਲੇਟ ਹੋ ਚੁੱਕਾ ਆ।
ਕਿਉਂਕਿ ਨਾਨੀ ਦੀ ਡੈਥ ਹੋ ਗਈ ਸੀ ਅਤੇ ਉਸ ਚੱਕਰ ਦੇ ਵਿੱਚ ਮੰਮੀ ਨੂੰ ਇੱਧਰ ਉੱਧਰ ਜਾਣਾ ਪੈਂਦਾ ਸੀ ਅਤੇ ਮੈਨੂੰ ਯਾਦ ਤਾਂ ਸੀਗਾ। ਮੈਂ ਸੋਚਿਆ ਸੀਗਾ ਕਿ ਮੈਂ ਪ੍ਰਾਈਵੇਟ ਹੀ ਲਗਾਊਂਗੀ, ਪਰ ਪ੍ਰਾਈਵੇਟ ਬਹੁਤ ਜ਼ਿਆਦਾ ਕੋਸਟਲੀ, ਅੱਠ ਤੋਂ ਦਸ ਹਜ਼ਾਰ ਸੀਗਾ। ਅਤੇ ਫਿਰ ਅਸੀਂ ਸੋਚਿਆ ਕਿ ਮੈਨੂੰ ਸਾਰਿਆਂ ਨੇ ਮੇਲੇ 'ਤੇ ਜਦੋਂ ਮੈਂ ਗਈ ਸੀ ਨਾਨਕੇ ਵੀ ਸਾਰਿਆਂ ਨੇ ਇਹੀ ਕਿਹਾ ਕਿ ਕੀ ਜ਼ਰੂਰਤ ਹੈ ਇੰਨਾ ਪੈਸਾ ਖਰਚ ਕਰਨ ਦੀ, ਅਤੇ ਤੂੰ ਮਤਲਬ ਕਿ ਗੌਰਮੈਂਟ ਵਾਲੇ ਲਗਾ, ਕਿਉਂਕਿ ਅਸੀਂ ਵੀ ਉਹੀ ਸਾਰਿਆਂ ਨੇ ਲਗਾਏ ਆ। ਅਤੇ ਮੈਂ ਸਾਰਿਆਂ ਨਾਲ ਕੀਤਾ ਐਗਰੀ, ਮੈਂ ਕਿਹਾ ਚਲੋ ਠੀਕ ਆ ਲਗਵਾ ਲੈਂਦੇ ਹਾਂ। ਫਿਰ ਉਹੀ ਅੱਠ ਦਸ ਹਜ਼ਾਰ ਦਾ ਬੰਦਾ ਕੁਛ ਹੋਰ ਕਰ ਲੈਂਦਾ ਨਾ, ਅਤੇ ਫਿਰ ਇਸ ਕਰਕੇ ਸੋਚਿਆ ਅਤੇ ਉਹ ਉਲਟਾ ਹੋ ਗਿਆ। ਮੈਂ ਮੰਮੀ ਨੂੰ ਗੁੱਸਾ ਹੁੰਦੀ ਪਈ ਸੀ ਕਿ ਤੁਸੀਂ ਪੁੱਛ ਤਾਂ ਲੈਂਦੇ, ਜਾਂ ਫਿਰ ਸਵੇਰੇ ਪਹਿਲਾਂ ਤੁਸੀਂ ਪੋਚੇ ਨਾ ਲਗਾਉਂਦੇ, ਰੋਟੀ ਬਣਾ ਲੈਂਦੇ ਅਤੇ ਉੱਠਦੇ ਤਾਂ ਸਵੇਰੇ ਆਪਣਾ ਨਹਾ ਧੋ ਕੇ ਚਾਹ ਨਾਸ਼ਤਾ ਕਰਕੇ ਅਤੇ ਆਪਾਂ ਇੰਜੈਕਸ਼ਨ ਲਗਾਉਣ ਚਲੇ ਜਾਣਾ ਸੀ। ਅਤੇ ਮੈਨੂੰ ਇੰਨਾ ਗੁੱਸਾ ਆਇਆ ਸੀ ਕਿ ਮੈਂ ਸਵੇਰ ਦੀ ਚਾਹ ਵੀ ਨਹੀਂ ਪੀ ਕੇ ਗਈ। ਫਿਰ ਮੈਂ ਗਈ ਵੀ ਇਕੱਲੀ ਇੰਜੈਕਸ਼ਨ ਲਗਾਉਣ ਅਤੇ ਮੰਮੀ ਨੂੰ ਮੈਂ ਕਿਹਾ, ਅਤੇ ਮੈਂ Benny ਦੇ ਟੀਕਾ ਲਗਵਾ ਲਿਆਈ ਹਾਂ ਅਤੇ ਹਜੇ ਤਾਂ ਸੁੱਤਾ ਪਿਆ ਆ ਅਤੇ ਬਾਅਦ ਵਿੱਚ ਦਾ ਪਤਾ ਨਹੀਂ। ਅਤੇ ਨਾਲ ਮੈਂ ਇਹਦੀ ਦਵਾਈ ਵੀ ਲਿਆ ਕੇ ਰੱਖ ਲਈ ਆ, ਜ਼ਰੂਰਤ ਪਈ। ਅਤੇ ਹੁਣ ਬਿਲਕੁਲ ਚੁੱਪਚਾਪ ਸੁੱਤਾ ਪਿਆ। ਅਤੇ ਪਹਿਲੇ ਤਾਂ ਇਹ ਬਿਲਕੁਲ ਨਾ ਚੁੱਪ ਸੀਗਾ, ਜਦੋਂ ਇੰਜੈਕਸ਼ਨ ਲੱਗਾ ਥੋੜ੍ਹਾ ਜਿਹਾ ਰੋਇਆ, ਫਿਰ ਚੁੱਪ ਹੀ ਰਿਹਾ। ਜਦੋਂ ਮੈਂ ਘਰ ਵੀ ਇਹਨੂੰ ਲੈ ਆਈ ਚੁੱਪਚਾਪ ਹੀ ਰਿਹਾ। ਮੈਨੂੰ ਲੱਗਾ ਕਿ ਨਹੀਂ ਰੋਊਗਾ, ਠੀਕ ਹੀ ਰਹੂਗਾ। ਥੋੜ੍ਹਾ ਜਿਹਾ ਇਹਨੇ ਮਤਲਬ ਚੂੰ ਚੂੰ ਕੀਤੀ, ਬਾਅਦ 'ਚ ਨੋਰਮਲ ਹੋ ਗਿਆ। ਇੱਥੇ ਵੀ ਚੁੱਪਚਾਪ ਬੈਠਾ ਸੀ, ਲੇਕਿਨ ਮੰਮੀ ਕਹਿੰਦੇ ਕਿ ਮੈਂ ਮਾਰਕੀਟ ਜਾਇਆ ਵਾਂ। ਮੈਂ ਕਿਹਾ ਚਲੋ ਠੀਕ ਆ ਜਾਇਓ, ਇਹ ਚੁੱਪ ਹੀ ਆ। ਇੱਕ ਤਾਂ ਮੰਮੀ ਨੇ ਸਵੇਰੇ ਮੇਰਾ ਮੂਡ ਖਰਾਬ ਕਰ ਦਿੱਤਾ ਸੀ, ਉਸ ਤੋਂ ਬਾਅਦ ਮੈਨੂੰ ਕਹਿੰਦੇ ਮਾਰਕੀਟ ਜਾਇਆ ਵਾਂ। ਮੈਂ ਕਿਹਾ ਚਲੋ ਠੀਕ ਆ ਚੱਲ ਜਾਓ, ਮੈਂ ਮਨਾ ਨਹੀਂ ਕੀਤਾ। ਅਤੇ ਜਦੋਂ ਫਿਰ ਮੰਮੀ ਚਲੇ ਗਏ, ਨਾਲ ਹੀ ਇਹ ਇੰਨਾ ਜ਼ਿਆਦਾ ਰੋਇਆ ਨਾ, ਬਹੁਤ ਜ਼ਿਆਦਾ ਰੋਇਆ। ਮੈਂ ਮੈਨੂੰ ਮੈਂ ਇੰਨੀ ਪਰੇਸ਼ਾਨ ਹੋਈ ਕਿ ਮੈਨੂੰ ਸਿਚੁਏਸ਼ਨ ਦਾ ਪਤਾ ਨਹੀਂ ਹੈਗਾ ਕਿੱਦਾਂ ਹੈਂਡਲ ਕਰਨੀ ਕਿੱਦਾਂ ਨਹੀਂ। ਫਿਰ ਮੈਂ ਇਹਦੇ ਬਰਫ਼, ਪਹਿਲਾਂ ਤਾਂ ਮੈਂ ਇਹਨੂੰ ਦਵਾਈ ਦਿੱਤੀ ਜਿਹੜੀ ਪੀਣ ਵਾਲੀ ਪੈਰਾਸੀਟਾਮੋਲ ਸੀ। ਫਿਰ ਮੈਂ ਉਸ ਤੋਂ ਬਾਅਦ ਨਹੀਂ ਹਟਿਆ, ਫਿਰ ਮੈਂ ਇਹਨੂੰ ਦਿੱਤਾ, ਇਹਦੇ 'ਤੇ ਟਕੋਰ ਕੀਤੀ ਬਰਫ਼ ਜਿਹੜੀ ਆ ਉਹਦੇ ਨਾਲ ਟਕੋਰ ਕੀਤੀ, ਤਾਂ ਉਹਦੇ ਨਾਲ ਇਹਨੂੰ ਥੋੜ੍ਹਾ ਰਿਲੈਕਸ ਮਿਲਿਆ, ਤਾਂ ਫਿਰ ਚੈਨ ਨਾਲ ਜਿਹੜਾ ਇਹ ਬੈਠਿਆ। ਹੱਸ ਹੱਸ ਰਾਤ ਬਹਿ H H H H H H H. ਅਤੇ ਸ਼ਾਮ ਦੇ ਪੰਜ ਵੱਜ ਗਏ ਆ, ਮੇਰੀ ਹਾਲਤ ਜਿਹੜੀ ਆ ਖਰਾਬ ਹੋਈ ਪਈ ਆ। ਇਹ ਭਾਈ ਸਾਹਿਬ ਅੱਜ ਮੈਨੂੰ ਬੈਠਣ ਨੂੰ ਨਹੀਂ ਦਿੰਦੇ ਪਏ, ਮੈਨੂੰ ਕਹਿੰਦਾ ਆ ਕਿ ਲੈ ਕੇ ਘੁੰਮੀ ਜਾ। ਹੁਣ ਸੁੱਤਾ ਪਿਆ ਆ, ਜਿੱਦਾਂ ਮੈਂ ਬੈਠਦੀ ਆ ਨਾਲ ਹੀ ਸ਼ੁਰੂ ਹੋ ਜਾਂਦਾ। ਅਤੇ ਅੱਜ ਮੇਰਾ ਨਾ ਕੇਕ ਖਾਣ ਨੂੰ ਦਿਲ ਕਰਦਾ ਸੀ ਅਤੇ ਮੈਂ ਹਸਬੈਂਡ ਨੂੰ ਕਿਹਾ ਅਤੇ ਉਹਨਾਂ ਨੇ ਕੇਕ ਭੇਜਿਆ ਅਤੇ ਕੇਕ ਜਿਹੜਾ ਨਾ ਉੱਥੇ ਮੇਰੇ ਕੋਲ ਡਿੱਗ ਗਿਆ ਅਤੇ ਉਹਦੇ ਵਿੱਚ ਜਿੱਦਾਂ ਨਾ ਦੋਨੋਂ ਸਾਈਡ ਤਣੀਆਂ ਸੀਗੀਆਂ ਅਤੇ ਉਹ ਜਿਹੜਾ ਜ਼ੋਮੈਟੋ ਵਾਲਾ ਬੰਦਾ ਸੀਗਾ ਡਿਲੀਵਰੀ ਮੈਨ, ਉਹ ਆਪਣੇ ਫੋਨ 'ਚ ਧਿਆਨ ਸੀ ਉਹਦਾ ਅਤੇ ਮੈਂ ਇੱਕ ਤਣੀ ਨੂੰ ਹੀ ਹੱਥ ਪਿਆ ਅਤੇ ਉਹਨੇ ਛੱਡ ਦਿੱਤਾ ਅਤੇ ਉਹ ਥੱਲੇ ਡਿੱਗ ਗਈ।
ਤੇ ਕੇਕ ਬਚ ਗਿਆ ਉੱਦਾਂ, ਪਰ ਇਹ ਆ ਕਿ ਉਹ ਥੋੜ੍ਹਾ ਮੈਸ਼ ਟਾਈਪ ਹੋ ਗਿਆ। ਤੇ ਮੈਂ ਹੁਣ ਅਸੀਂ ਚਾਹ ਬਣਾਉਂਦੇ ਮੰਮੀ, ਤੇ ਹੁਣ ਮੈਂ ਦਿਖਾਉਂਦੀ ਹਾਂ ਕਿ ਕੀ ਹਾਲ ਬਣੀ ਪਈ ਹੈ। ਵੈਸੇ ਮੈਨੂੰ ਕ੍ਰੇਵਿੰਗ ਜਿਹੀ ਹੁੰਦੀ ਸੀ, ਮੈਨੂੰ ਪ੍ਰੈਗਨੈਂਸੀ 'ਚ ਵੀ ਬਹੁਤ ਜ਼ਿਆਦਾ ਹੁੰਦੀ ਸੀ, ਪਰ ਉਦੋਂ ਮੈਂ ਖਾਧਾ ਨਹੀਂ, ਤੇ ਹੁਣ ਵੀ ਮੈਨੂੰ ਅੱਜ ਕਾਫੀ ਹੋਈ ਤੇ ਮੈਂ ਸੋਚਿਆ ਕਿ ਚਲੋ ਮੰਗਵਾਈ ਦਿੰ ਮੰਗਵਾਈ ਦਿੰਦੀ। ਜਿਹੜੇ ਪੇਸਟਰੀਜ਼ ਆ ਉਹਨਾਂ ਦਾ ਮੈਨੂੰ ਟੇਸਟ ਵਧੀਆ ਹੁੰਦਾ ਦਾ, ਕੇਕ ਵਧੀਆ ਹੁੰਦਾ ਆ, ਤੇ ਪਤਾ ਨਹੀਂ ਸ਼ਾਇਦ ਫਰੈਸ਼ ਹੁੰਦਾ ਜਾਂ ਕਿੱਦਾਂ, ਸਮਝ ਨਹੀਂ ਲੱਗਦੀ, ਪਰ ਮੈਨੂੰ ਪੇਸਟਰੀ ਤੋਂ ਜ਼ਿਆਦਾ ਕੇਕ ਜ਼ਿਆਦਾ ਸਵਾਦ ਲੱਗਦਾ। ਤੇ ਹੁਣ ਇਹਨੂੰ ਮੈਂ ਜਿੱਦਾਂ ਹੀ ਥੋੜ੍ਹਾ ਜਿਹਾ ਟੇਢਾ ਕਰਦੀ ਹਾਂ, ਇਹ ਉੱਠ ਜਾਂਦਾ, ਆਪਣੇ ਪੱਟਾਂ 'ਚ ਵੀ ਪਾਉਂਦੀ ਤਾਂ ਵੀ ਉੱਠ ਜਾਂਦਾ। ਤੇ ਮੈਂ ਇੰਨੀ ਕੁ ਥੱਕੀ ਪਈ ਹਾਂ ਕਿਉਂਕਿ ਕੱਲ੍ਹ ਇਹਦੇ ਇੰਜੈਕਸ਼ਨ ਲੱਗਾ ਸੀਗਾ, ਤੇ ਕੱਲ੍ਹ ਸਾਰਾ ਦਿਨ ਵੀ ਮੈਂ ਇਹਨੂੰ ਇੱਦਾਂ ਹੀ ਲੈ ਕੇ ਘੁੰਮਦੀ ਰਹੀ, ਬੈਠੀ ਰਹੀ, ਤੇ ਰਾਤ ਨੂੰ ਤਾਂ ਸੁੱਤੀ ਹਾਂ, ਪਰ ਵਿੱਚ ਕਾਫੀ ਵਾਰੀ ਉੱਠਿਆ ਉਹ, ਤੇ ਰੋਇਆ ਤਾਂ ਨਹੀਂ, ਪਰ ਦੁੱਧ ਪੈਣ ਲਈ ਉੱਠਦਾ ਆ ਵਿੱਚ, ਹੈ ਨਾ। ਤਾਂ ਕਰਕੇ ਸਵੇਰੇ ਵੀ ਮੈਂ ਜਲਦੀ ਉੱਠ ਗਈ ਸੀ ਸੱਤ ਸਾਢੇ ਸੱਤ ਵਜੇ, ਤੇ ਉਦੋਂ ਦੀ ਬਸ ਸਿੱਧੀ ਇਹਨੂੰ ਲੈ ਕੇ ਘੁੰਮੀ ਜਾਂਦੀ, ਕਦੀ ਕੁਛ ਕਰੀ ਜਾਂਦੀ, ਕਦੀ ਕੁਛ। ਤੇ ਹੁਣ ਮੇਰੀ ਹਾਲਤ ਜਿਹੜੀ ਖਰਾਬ ਹੋਈ ਪਈ ਆ, ਤੇ ਇਹ ਮੈਨੂੰ ਹੁਣ ਬੈਠਣ ਨਹੀਂ ਦਿੰਦਾ ਹੈਗਾ। ਤੇ ਹੁਣ ਬਸ ਚਾਹ ਪੀਣੀ ਆ, ਉਸ ਤੋਂ ਬਾਅਦ ਦੇਖਦੀ ਹਾਂ। ਅੱਜ ਮੈਂ ਥੋੜ੍ਹੀ ਕਮਰੇ ਦੀ ਨਾ ਸੈਟਿੰਗ ਜੀ ਦੁਬਾਰਾ ਕੀਤੀ ਆ, ਚੇਂਜ ਕੀਤੀ ਆ ਥੋੜ੍ਹੀ ਸੈਟਿੰਗ, ਮਤਲਬ ਕਿ ਹੋ ਜਾਂਦਾ ਆ ਖਰਾਬ ਤੇ ਫਿਰ ਦੁਬਾਰਾ ਕਰਨਾ ਪੈਂਦਾ। ਕੁਛ ਚੀਜ਼ਾਂ ਜਿਹੜੀਆਂ ਉਹ ਰੱਖੀਆਂ ਵਿੱਚ ਅੰਦਰ ਜਿਹੜੀਆਂ ਨਹੀਂ ਚਾਹੀਦੀਆਂ ਸੀ, ਕੁਛ ਕੱਪੜੇ, ਤੇ ਮੈਂ ਆਪਣੀ ਅਲਮਾਰੀ ਦੀ ਦੁਬਾਰਾ ਸੈਟਿੰਗ ਕੀਤੀ ਆ। ਇੱਕ ਹੀ ਸੈਕਸ਼ਨ ਕੀਤਾ ਸੀਗਾ, ਬਾਕੀ ਸਾਰੇ ਰਹਿੰਦੇ ਸੀਗੇ, ਉਹ ਵੀ ਸਾਰੇ ਜਿਹੜਾ ਸਮਾਨ ਬੈੱਡ ਵਿੱਚ ਰੱਖਣ ਵਾਲਾ ਸੀ ਉਹ ਰੱਖਿਆ। ਉਦੋਂ ਮੈਂ ਇਹਨੂੰ ਮੰਮੀ ਨੂੰ ਫੜਾਇਆ ਸੀਗਾ। ਤੇ ਬਸ ਨਹਾ ਧੋ ਕੇ, ਕੱਪੜੇ ਧੋ ਕੇ ਫਿਰ ਮੈਂ ਉਹ ਥੱਲੇ ਆ ਕੇ ਇਹਨੂੰ ਫੜਿਆ ਹੀ ਹੋਇਆ ਆ। ਤੇ ਆਹ ਹੈਗਾ ਕੇਕ ਜੋ ਕਿ ਪੂਰਾ ਜਿਹੜਾ ਮੈਸ਼ ਹੋ ਗਿਆ ਸੀਗਾ, ਪਰ ਫਿਰ ਵੀ ਅਸੀਂ ਵੈਸੇ ਹੀ ਖਾਣਾ ਸੀਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਗਲਤੀ ਹੋ ਹੀ ਜਾਂਦੀ ਹੈ।
ਸ਼ਾਮ ਦਾ ਟਾਈਮ ਆ, ਮੈਂ ਬਣਾਉਣੀ ਆ ਅੱਜ ਪੀਲੀ ਦਾਲ। ਮੰਮੀ ਦਾਲ ਸਬਜ਼ੀ ਨਾ ਸਵਾਦ ਨਹੀਂ ਬਣਾਉਂਦੇ, ਮੈਨੂੰ ਮਜ਼ਾ ਨਹੀਂ ਆਉਂਦਾ। ਤੇ ਹੁਣ ਮੰਮੀ ਬਾਹਰ ਗਏ ਆ, ਤਾਂ ਕਰਕੇ ਮੈਂ ਕਹਿੰਦੀ ਪਈ ਆ। ਤੇ Benny ਨੂੰ ਮੈਂ ਚੱਕ ਲਿਆ ਕਿਉਂਕਿ ਮੈਂ ਆਪਣੇ ਵਾਲ ਸਟ੍ਰੇਟ ਕਰਦੀ ਸੀ, ਤੇ ਮੈਂ ਥੋੜ੍ਹੀ ਦੇਰ ਆਪਣਾ ਕੋਈ ਕੰਮ ਕਰਾਂ ਨਾ, ਬਾਅਦ ਵਿੱਚ ਮੈਨੂੰ ਇਹਦੀ ਬੜੀ ਯਾਦ ਆਉਂਦੀ। ਫਿਰ ਇਹ ਖੇਡਦਾ ਪਿਆ ਸੀਗਾ, ਫਿਰ ਮੈਂ ਇਹਨੂੰ ਚੱਕ ਲਿਆ। ਤੇ ਕੱਲ੍ਹ ਆਊਗੀ ਸ਼ਾਇਦ ਮੇਰੀ ਸਿਸਟਰ। ਤੇ ਹੁਣ ਬਣਾਉਣੀ ਪੀਲੀ ਦਾਲ, ਆਲੂ ਮਟਰ ਪਏ ਆ, ਨਾਲ ਬਣਾਵਾਂਗੇ ਚੌਲ, ਤੇ ਬਸ ਬਾਕੀ ਕੰਮ ਕਰਾਂਗੇ ਸਵੇਰੇ।
ਤੇ ਮੰਮੀ ਨੇ ਕੱਲ੍ਹ ਜਾਣਾ ਇੱਕ ਰਾਤ ਨਾਨਕੇ ਰਹਿਣ ਵਾਸਤੇ, ਤੇ ਹੋਰ ਵੀ ਭੂਆ ਦੇ ਵੀ, ਤਿੰਨੋਂ ਭੂਆ ਦੇ ਵੀ ਜਾਣਾ ਆ, ਤੇ ਇਸ ਕਰਕੇ ਮੇਰੀ ਸਿਸਟਰ ਨੇ ਆਉਣਾ ਆ। ਤੇ ਰਾਤ ਨੂੰ ਵੈਸੇ ਤਾਂ ਆਲੂ ਮਟਰ ਪਏ ਸੀਗੇ, ਮੈਂ ਕਿਹਾ ਸੀ ਚਾਵਲ ਬਣਾ ਲੈਂਦੇ ਨਾਲ। ਮੰਮੀ ਕਹਿੰਦੇ ਫਿਰ ਸਵੇਰੇ ਤੁਸੀਂ ਦੇਖੋਗੇ ਨਿਆਣੇ ਦੇ ਨਾਲ ਕਿੱਦਾਂ ਬਣਾਉਂਗੇ ਤੇ ਪੀਲੀ ਦਾਲ, ਇਸ ਕਰਕੇ ਮੈਂ ਤੜਕਾ ਲਾ ਲਿਆ। ਰੋਟੀ ਤਾਂ ਚਲੋ ਫਟਾਫਟ ਬਣ ਹੀ ਜਾਂਦੀ ਹੈ ਨਾ, ਦਾਲ ਇੱਕ ਵਾਰੀ ਬਣੀ ਹੋਵੇ ਤਾਂ ਬੰਦਾ ਫਟਾਫਟ ਨਾਲ ਕੁਛ ਵੀ ਬਣਾ ਲੈਂਦਾ ਆ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ। I hope ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਲਾਈਕ ਜ਼ਰੂਰ ਕਰਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।